ਦਰਬਾਰ ਕੀ ਜੈ, ਗਿਆਰਵੀਂ ਵਾਲੀ ਸੱਚੀ ਸਰਕਾਰ ਕੀ ਜੈ, ਬਾਬਾ ਗੌਸ ਪਾਕ ਜੀ ਕੀ ਜੈ ਹੋ। ਪੀਰ ਨਿਗਾਹੇ ਦੇ ਵਿੱਚ ਤੁਹਾਨੂੰ ਲਾਈਵ ਦਰਸ਼ਨ ਕਰਵਾ ਰਹੇ ਆ ਜੀ। ਤੁਸੀਂ ਦਰਸ਼ਨ ਕਰ ਰਹੇ ਹੋ ਪ੍ਰਿੰਸ ਵਿਗ ਹੁਸ਼ਿਆਰਪੁਰੀਏ ਦੇ ਨਾਲ ਤੇ ਆਪਾਂ ਬਾਬਾ ਜੀ ਦੇ ਦਰਬਾਰ ਤੋਂ ਤੁਹਾਨੂੰ ਲਾਈਵ ਦਰਸ਼ਨ ਕਰਵਾ ਰਹੇ ਆ। ਜੈਕਾਰਾ ਗਿਆਰਵੀਂ ਵਾਲੀ ਸੱਚੀ ਸਰਕਾਰ। ਜੈਕਾਰਾ ਪੀਰ ਨਿਗਾਹੇ ਵਾਲੀ ਸੱਚੀ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ, ਜੈ ਹੋ। ਜੈਕਾਰਾ ਪੀਰਾਂ ਫਕੀਰਾਂ ਸੱਚੀਆਂ ਸਰਕਾਰਾਂ ਦਾ, ਬੋਲ ਸਾਚੇ ਦਰਬਾਰ ਕੀ ਜੈ। ਬਾਬਾ ਜੀ ਦੇ ਦਰਬਾਰ ਤੇ ਪਹੁੰਚ ਕੇ ਲਵਾ ਰਹੇ ਆ ਜੀ ਹਾਜ਼ਰੀਆਂ। ਜੈਕਾਰਾ ਪੀਰ ਨਿਗਾਹੇ ਵਾਲੀ ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ, ਦਰਬਾਰ ਕੀ ਜੈ। ਜੈਕਾਰਾ ਪੀਰ ਨਿਗਾਹੇ ਵਾਲੀ ਸੱਚੀ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ, ਦਰਬਾਰ ਕੀ ਜੈ।
ਖਾਈ ਜਾ, ਕੋਈ ਗੱਲ ਨਹੀਂ।
ਜੈਕਾਰੇ। ਖੂਬਸੂਰਤ ਸਜੀਆਂ ਦੀਆਂ ਦੁਕਾਨਾਂ ਪੀਰ ਨਿਗਾਹੇ ਵਾਲੀ ਸੱਚੀ ਸਰਕਾਰ ਦੇ ਦਰਬਾਰ ਤੋਂ। ਬਹੁਤ ਹੀ ਖੂਬਸੂਰਤ ਦੁਕਾਨਾਂ ਸਜੀਆਂ ਦੀਆਂ ਤੇ ਬਾਬਾ ਜੀ ਦਾ ਪ੍ਰਸ਼ਾਦ। ਪੀਰ ਨਿਗਾਹੇ ਵਾਲੀ ਦਰਬਾਰ। ਬਾਬਾ ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਪੀਰ। ਡੁੱਬਿਆਂ ਦੇ ਬੇੜੇ ਤਾਰਦਾ ਗੌਸ ਪਾਕ ਬਾਬਾ ਜੀ। ਸੱਚੇ ਦਰਬਾਰ ਕੀ ਜੈ, ਗਿਆਰਵੀਂ ਵਾਲੀ ਸੱਚੀ ਸਰਕਾਰ ਕੀ ਜੈ, ਬਾਬਾ ਗੌਸ ਪਾਕ ਜੀ ਕੀ ਜੈ ਹੋ। ਪੀਰ ਨਿਗਾਹੇ ਦੇ ਵਿੱਚ ਤੁਹਾਨੂੰ ਲਾਈਵ ਦਰਸ਼ਨ ਕਰਵਾ ਰਹੇ ਆ ਜੀ। ਤੁਸੀਂ ਦਰਸ਼ਨ ਕਰ ਰਹੇ ਹੋ ਪ੍ਰਿੰਸ ਵਿਗ ਹੁਸ਼ਿਆਰਪੁਰੀਏ ਦੇ ਨਾਲ ਤੇ ਆਪਾਂ ਬਾਬਾ ਜੀ ਦੇ ਦਰਬਾਰ ਤੋਂ ਤੁਹਾਨੂੰ ਲਾਈਵ ਦਰਸ਼ਨ ਕਰਵਾ ਰਹੇ ਆ। ਜੈਕਾਰਾ ਗਿਆਰਵੀਂ ਵਾਲੀ ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਬਾਬਾ ਜੀ ਦੇ ਦਰਬਾਰ ਦੇ ਉੱਤੇ ਲੱਗੀਆਂ ਰੌਣਕਾਂ ਤੇ ਲੱਗ ਰਹੇ ਨੇ ਜੈਕਾਰੇ। ਜੈਕਾਰਾ ਪੀਰ ਨਿਗਾਹੇ ਵਾਲੀ ਸੱਚੀ ਸਰਕਾਰ ਦਾ। ਜੈਕਾਰਾ ਗਿਆਰਵੀਂ ਵਾਲੀ ਸਰਕਾਰ ਦਾ। ਜੈਕਾਰਾ ਡੁੱਬਿਆਂ ਦੇ ਬੇੜੇ ਤਾਰਨ ਵਾਲੇ ਦਾ। ਦਰਬਾਰ ਕੀ, ਦਰਬਾਰ ਕੀ, ਬਾਬਾ ਕੇ ਪਿਆਰ ਕੀ, ਪੀਰ ਨਿਗਾਹੇ ਵਾਲੀ ਸੱਚੀ ਸਰਕਾਰ ਦੀ। ਪੀਰ ਨਿਗਾਹੇ ਵਾਲੀ ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਗਿਆਰਵੀਂ ਵਾਲੀ ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਡੁੱਬਿਆਂ ਦੇ ਬੇੜੇ ਤਾਰਨ ਵਾਲੇ ਬਾਬਾ ਜੀ ਦਾ, ਬੋਲ ਸਾਚੇ ਦਰਬਾਰ ਕੀ, ਦਰਬਾਰ ਕੀ ਜੈ, ਦਰਬਾਰ ਕੀ ਜੈ।
ਸੋਹਣਾ ਸਵਰਗ ਤੋਂ ਸੁੰਦਰ ਨਜ਼ਾਰਾ ਦਰਬਾਰ ਪੀਰ ਨਿਗਾਹਾ। ਬੋਲ ਸਾਚੇ ਦਰਬਾਰ ਕੀ ਜੈ। ਬਾਬਾ ਜੀ ਦੇ ਦਰਬਾਰ ਦੇ ਉੱਤੇ ਲੱਗੀਆਂ ਦੇਖ ਸਕਦੇ ਹੋ ਰੌਣਕਾਂ। ਗਿਆਰਵੀਂ ਵਾਲੀ ਸੱਚੀ ਸਰਕਾਰ ਦਾ ਬੋਲ ਸਾਚੇ ਦਰਬਾਰ ਕੀ ਜੈ, ਦਰਬਾਰ ਕੀ ਜੈ, ਬਾਬਾ ਜੀ ਕੇ ਪਿਆਰ ਕੀ ਜੈ ਹੋ। ਸੋਹਣਾ ਸਵਰਗ ਤੋਂ ਸੁੰਦਰ ਦਰਬਾਰ ਪੀਰ ਨਿਗਾਹੇ ਗਿਆਰਵੀਂ ਵਾਲੀ ਸੱਚੀ ਸਰਕਾਰ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਆ ਜੀ। ਜੈ ਹੋ ਮੇਰੇ ਬਾਬਾ ਜੀ, ਬਾਬਾ ਗੌਸ ਪਾਕ ਜੀ, ਸਭ ਤੇ ਮਿਹਰਾਂ ਭਰਿਆ ਹੱਥ ਰੱਖਣਾ, ਸਾਰੇ ਬ੍ਰਹਮੰਡ ਦਾ ਕਲਿਆਣ ਕਰਨਾ, ਸਾਰੇ ਸੇਵਾਦਾਰਾਂ ਦੀਆਂ ਹਾਜ਼ਰੀਆਂ ਕਬੂਲ ਕਰਨੀਆਂ। ਜੋ ਵੀ ਤੁਹਾਡੇ ਦਰਬਾਰ ਤੇ ਆ ਗਏ, ਜੋ ਵੀ ਤੁਹਾਡੇ ਦਰਬਾਰ ਤੇ ਨਹੀਂ ਵੀ ਆ ਸਕਦੇ, ਬਾਬਾ ਜੀ ਸਭ ਦੀਆਂ ਹਾਜ਼ਰੀਆਂ ਕਬੂਲ ਕਰਨਾ। ਜੈਕਾਰਾ ਗਿਆਰਵੀਂ ਵਾਲੀ ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ, ਬਾਬਾ ਜੀ ਕੇ ਪਿਆਰ ਕੀ ਜੈ। ਜੈਕਾਰਾ ਗਿਆਰਵੀਂ ਵਾਲੀ ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ, ਬਾਬਾ ਜੀ ਕੇ ਪਿਆਰ ਕੀ ਜੈ। ਜੈ ਬਾਬਾ ਜੀ ਦੀ, ਜੈ ਹੋ ਬਾਬਾ ਜੀ ਦੀ, ਬਾਬਾ ਗੌਸ ਪਾਕ ਜੀ ਕੀ ਜੈ ਹੋ, ਬਾਬਾ ਗੌਸ ਪਾਕ ਜੀ ਕੀ ਜੈ ਹੋ, ਗਿਆਰਵੀਂ ਵਾਲੀ ਸੱਚੀ ਸਰਕਾਰ ਕੀ ਜੈ ਹੋ। ਸਾਡੇ ਸੇਵਾਦਾਰ ਵੀਰ ਲੱਗੇ ਦੇ ਆ, ਬਾਬਾ ਜੀ ਦੇ ਚਰਨਾਂ ਦੇ ਵਿੱਚ ਸੇਵਾ ਨਿਭਾ ਰਹੇ ਆ ਜੀ। ਬਾਬਾ ਜੀ ਸਭ ਨੂੰ ਦਿਨ ਦੁੱਗਣਾ ਰਾਤ ਚੌਗੁਣੀਆਂ ਤਰੱਕੀਆਂ ਦੇਵੇ। ਜੈਕਾਰਾ ਬਾਬਾ ਗੌਸ ਪਾਕ ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੀ ਆਹ ਦੇਖ ਸਕਦੇ ਹੋ ਬਾਬਾ ਜੀ ਦਾ ਦਰਬਾਰ, ਗਿਆਰਵੀਂ ਵਾਲੀ ਸੱਚੀ ਸਰਕਾਰ ਦਾ, ਬਾਬਾ ਗੌਸ ਪਾਕ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਬਾਬਾ ਜੀ ਸਭ ਦੀਆਂ ਹਾਜ਼ਰੀਆਂ ਕਬੂਲ ਕਰਨੀਆਂ, ਸਾਰੇ ਬੱਚਿਆਂ ਨੂੰ ਆਪਣੇ ਸੇਵਾ ਬਖਸ਼ਣੀ, ਸਾਰਿਆਂ ਦੇ ਤੰਦਰੁਸਤੀਆਂ ਬਖਸ਼ਣੀਆਂ ਜੀ। ਬਾਬਾ ਗੌਸ ਪਾਕ ਸੱਚੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਸਭ ਦੀਆਂ ਘਰਾਂ ਦੇ ਵਿੱਚ ਬਰਕਤਾਂ ਪਾਉਣੀਆਂ ਤੇ ਦਿਖਾ ਰਹੇ ਹਾਂ ਜੀ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਹ ਪ੍ਰੋਜੈਕਟ ਬਣ ਕੇ ਤਿਆਰ ਹੋਵੇਗਾ ਜੀ ਗਿਆਰਵੀਂ ਵਾਲੀ ਸੱਚੀ ਸਰਕਾਰ ਦਾ।